ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Jagjeet Singh, ਆਪ ਸਭ ਦਾ ਮੇਰੇ YouTube channel ਤੇ ਸਵਾਗਤ ਹੈ। ਮੈਨੂੰ Instagram reels ਤੇ ਜਦੋਂ ਮੈਂ ਬਣਾਉਣਾ ਤਾਂ ਉੱਥੇ ਕੁਝ ਕਮੈਂਟਸ ਤੇ ਮੈਨੂੰ ਪਰਸਨਲ ਤੌਰ ਤੇ ਮੈਸੇਜ ਵੀ ਕੁਝ ਵੀਰਾਂ ਦੇ ਆਏ। ਇਹ ਸਾਰਿਆਂ ਦੇ ਮੈਸੇਜ ਇਹ ਸੀ, ਕਮੈਂਟ ਇਹ ਸੀ ਕਿ ਮਨ ਦੇ ਅੰਦਰ ਜਦੋਂ ਗੁਰਬਾਣੀ ਪੜ੍ਹਦੇ ਹਾਂ ਤਾਂ ਬਹੁਤ ਤਰ੍ਹਾਂ ਦੇ ਬੁਰੇ ਖਿਆਲ ਆਉਂਦੇ ਨੇ, ਨੈਗੇਟਿਵ ਥਾਟਸ ਆਉਂਦੇ ਨੇ, ਮਨ ਹੋਰ ਕਿਤੇ ਜਾ ਕੇ ਭੱਜਦਾ, ਉੱਡਦਾ ਮਨ। ਤਾਂ ਇਹਨੂੰ ਕਿਵੇਂ ਕਾਬੂ ਦੇ ਵਿੱਚ ਕਿਵੇਂ ਕੀਤਾ ਜਾਵੇ, ਇਹਨੂੰ ਕਿਵੇਂ ਅਸੀਂ ਵੱਸ ਦੇ ਵਿੱਚ ਕਰ ਸਕਦੇ ਹਾਂ ਜਾਂ ਵਿਚਾਰਾਂ ਨੂੰ ਕਿਵੇਂ ਬਦਲ ਸਕਦੇ ਹਾਂ। ਤਾਂ ਜੀ ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰਾ ਕੁਝ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮਨ ਦੇ ਅੰਦਰ ਨੈਗੇਟਿਵ ਥਾਟਸ ਕਿੱਥੋਂ ਆਉਂਦੇ ਆ, ਕਿਵੇਂ ਪੈਦਾ ਹੁੰਦੇ ਆ ਤੇ ਕਿਵੇਂ ਇਹਨਾਂ ਨੂੰ ਅਸੀਂ ਕਾਬੂ ਦੇ ਵਿੱਚ ਕਰ ਸਕਦੇ ਹਾਂ, ਕਿਵੇਂ ਇਹਨਾਂ ਨੂੰ ਗੁਰਬਾਣੀ ਦੇ ਅਨੁਸਾਰ ਅਸੀਂ ਚੰਗੇ ਪਾਸੇ ਲਾ ਸਕਦੇ ਹਾਂ। ਸੋ ਪਹਿਲਾਂ ਮੈਂ ਸ਼ੁਰੂਆਤ ਕਰਾਂਗਾ ਇਸ ਗੱਲ ਤੋਂ ਕਿ ਜਦੋਂ ਇੱਕ ਮਨੁੱਖ ਪੈਦਾ ਹੁੰਦਾ, ਉਹ ਮਾਂ ਦੇ ਗਰਭ ਦੇ ਵਿੱਚ ਹੁੰਦਾ, ਮਾਂ ਦੇ ਪੇਟ ਦੇ ਵਿੱਚ ਹੁੰਦਾ, ਤਾਂ ਉਸ ਸਮੇਂ ਤੋਂ ਹੀ ਉਸ ਦੀ ਸੁਰਤ ਦੇ ਅੰਦਰ ਜਦੋਂ ਉਹ ਦਿਮਾਗ ਹੌਲੀ-ਹੌਲੀ ਬਣਨਾ ਸ਼ੁਰੂ ਹੁੰਦਾ ਹੈ ਤਾਂ ਜਿਵੇਂ ਮਾਂ ਦੀਆਂ ਆਦਤਾਂ ਹੁੰਦੀਆਂ ਨੇ, ਮਾਂ ਦਾ ਸੁਭਾਅ ਹੁੰਦਾ ਹੈ, ਉਹ ਮਾਂ ਜੋ ਜੋ ਵੀ ਕਰਦੀ ਹੈ ਉਹ ਆਦਤਾਂ ਵੀ ਬੱਚੇ ਦੇ ਵਿੱਚ ਜੀਨਸ ਦੇ ਦੁਆਰਾ ਡਿਵੈਲਪ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਗੱਲ ਅੱਗੇ ਰੱਖਾਂ, ਜਦੋਂ ਅਸੀਂ ਪੈਦਾ ਹੋ ਜਾਂਦੇ ਹਾਂ ਤਾਂ ਜਿਸ ਤਰ੍ਹਾਂ ਦਾ ਮਾਹੌਲ, ਜਿਸ ਤਰ੍ਹਾਂ ਦੀਆਂ ਆਦਤਾਂ, ਜਿਸ ਤਰ੍ਹਾਂ ਦਾ ਇਰਦ ਗਿਰਦ ਅਸੀਂ ਆਪਣਾ ਵਾਤਾਵਰਨ ਵੇਖਦੇ ਹਾਂ, ਫਿਰ ਉਸ ਤਰ੍ਹਾਂ ਦਾ ਸਾਡਾ ਸੁਭਾਅ ਬਣ ਜਾਂਦਾ ਹੈ ਤੇ ਉਸ ਤਰ੍ਹਾਂ ਦੇ ਕੁਝ ਕਰਮ ਤੇ ਆਦਤਾਂ ਸਾਡੇ ਨਾਲ ਜੁੜ ਜਾਂਦੀਆਂ ਨੇ। ਹੁਣ ਇਹਦੇ ਨਾਲ ਗੱਲ ਹੈ ਜਿਹੜੀ, ਥਾਟਸ ਕਿੱਥੋਂ ਆਉਂਦੇ ਨੇ, ਵਿਚਾਰ ਕਿੱਥੋਂ ਆਉਂਦੇ ਨੇ। ਵੇਖੋ, ਅਸੀਂ ਯੰਗ ਹੋ ਗਏ, ਮਨ ਦੇ ਅੰਦਰ ਹੁਣ ਬਹੁਤ ਤਰ੍ਹਾਂ ਦੇ ਨੈਗੇਟਿਵ ਖਿਆਲ ਆਉਂਦੇ ਨੇ। ਕੋਈ ਕਾਮ ਪ੍ਰਤੀ ਆਉਂਦੇ ਨੇ, ਕੋਈ ਕਿਵੇਂ, ਕੋਈ ਬਾਹਰੀ ਤੌਰ ਤੇ ਕਾਮ ਵਾਸ਼ਨਾਵਾਂ ਦੇ ਪ੍ਰਤੀ ਆਉਂਦੇ ਨੇ, ਸੈਕਸ ਲਾਈਫ ਦੇ ਪ੍ਰਤੀ ਆਉਂਦੇ ਨੇ, ਬੜਾ ਕੁਝ ਹੈ ਇਸ ਦੇ ਵਿੱਚ। ਤਾਂ ਇੱਥੇ ਇਹ ਗੱਲ ਸਮਝਣੀ ਬੜੀ ਜ਼ਰੂਰੀ ਹੈ, ਪੰਜ ਵਿਕਾਰ ਪ੍ਰਮਾਤਮਾ ਵੱਲੋਂ ਸਾਡੇ ਬਾਡੀ ਦੇ ਅੰਦਰ ਪਾਏ ਗਏ ਨੇ। ਪੰਜ ਵਿਕਾਰ, ਪਹਿਲਾ ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ। ਇਹ ਪੰਜ ਵਿਕਾਰ ਨੇ ਜਿਹੜੇ ਪੰਜ ਵਿਕਾਰ ਸਾਨੂੰ ਹਰ ਸਮੇਂ ਬੁਰਾਈਆਂ ਵਾਲੇ ਪਾਸੇ ਨੂੰ ਧਕੇਲਦੇ ਨੇ। ਜਿਵੇਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਇੱਕ ਪੰਕਤੀ 'ਚ ਸਮਝਾਉਂਦੇ ਨੇ ਕਿ ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁੱਝੈ, ਕੋਈ ਨ ਸੁਣੇ ਪੁਕਾਰਾ। ਜਿਹੜੇ ਇਹ ਪੰਜ ਵਿਕਾਰਾਂ ਦੇ ਪ੍ਰਤੀ ਜਿਹੜੇ ਸਾਡੇ ਅੰਦਰ ਵਿਚਾਰ ਨੇ ਉਹ ਸਦਾ ਹੀ ਆਉਂਦੇ ਰਹਿਣਗੇ। ਇਹਦਾ ਹੁਣ ਵੱਡਾ ਕਾਰਨ ਕੀ ਹੈ ਕਿ ਜਿਹੜਾ ਕਾਮ ਹੈ ਇਹ ਪ੍ਰਮਾਤਮਾ ਨੇ ਉਤਪਤੀ ਦਾ ਸਾਧਨ ਪਾਇਆ ਹੋਇਆ ਹੈ ਤੇ ਜਦੋਂ ਵੀ ਅੱਖਾਂ ਦੇ ਨਾਲ ਅਸੀਂ ਕਿਸੇ ਔਰਤ ਨੂੰ, ਕਿਸੇ ਕੁੜੀ ਨੂੰ ਜਾਂ ਕਿਸੇ ਵੀ ਜੈਂਡਰ ਨੂੰ ਅਸੀਂ ਵੇਖਾਂਗੇ ਤਾਂ ਮਨ ਦਾ ਇੱਕ ਕੰਮ ਹੈ ਕਿ ਮਨ ਜੋ ਵੇਖਦਾ ਉਹਦੇ ਪ੍ਰਤੀ ਉਹਨੇ ਸੋਚਣਾ ਜ਼ਰੂਰ ਹੁੰਦਾ ਹੈ, ਉਹ ਸੋਚਣ ਦਾ ਕੰਮ ਹੈ ਉਹਦਾ। ਤਾਂ ਹੁਣ ਇੱਥੇ ਗੱਲ ਇਹ ਹੈ, ਜਿਹੜੇ ਪੰਜੇ ਵਿਕਾਰਾਂ ਦੇ ਨਾਲ ਸੰਬੰਧਿਤ ਨੇ ਉਹ ਵਿਚਾਰ ਹਮੇਸ਼ਾ ਆਉਂਦੇ ਰਹਿਣਗੇ। ਹਾਂ, ਇਹ ਵਿਚਾਰ ਆਉਂਦੇ ਕਿੱਥੋਂ ਨੇ? ਹੁਣ ਪੰਜ ਵਿਕਾਰਾਂ ਦੇ ਨਾਲ ਸੰਬੰਧਿਤ ਵਿਚਾਰ ਤੇ ਸਾਨੂੰ ਆਉਂਦੇ ਹੀ ਰਹਿਣੇ ਨੇ। ਉਹ ਤੋਂ ਬਾਅਦ ਜਦੋਂ ਫਿਰ ਜਿਹੜੀ ਚੀਜ਼ ਤੋਂ ਸਾਨੂੰ ਰਸ ਮਿਲਣਾ ਸ਼ੁਰੂ ਹੋ ਜਾਂਦਾ ਏ ਉਹ ਵਿਚਾਰ ਅਸੀਂ ਖੁਦ ਸੋਚਦੇ ਹਾਂ। ਉਦਾਹਰਨ ਦੇ ਤੌਰ ਤੇ ਕਿਸੇ ਬੰਦੇ ਨੂੰ ਅਹੰਕਾਰ ਆਪਣਾ ਉੱਪਰ ਰੱਖਣ ਦੇ ਵਿੱਚ ਸਵਾਦ ਆਉਂਦਾ ਏ, ਰਸ ਮਿਲਦਾ ਏ, ਤਾਂ ਉਹ ਹਮੇਸ਼ਾ ਹਮੇਸ਼ਾ ਹੀ ਅਹੰਕਾਰ ਦੀਆਂ ਗੱਲਾਂ ਸੋਚੇਗਾ, ਜਾਣ ਬੁੱਝ ਕੇ ਸੋਚੇਗਾ। ਵਿਚਾਰ ਕਿਤੋਂ ਆਉਂਦੇ ਨਹੀਂ ਹਨ, ਜਦੋਂ ਅਸੀਂ ਪਾਠ ਵੀ ਕਰਦੇ ਹਾਂ ਤਾਂ ਅਸੀਂ ਕਈ ਵਾਰ ਕਹਿੰਦੇ ਹਾਂ ਜੀ ਬੜੇ ਤਰ੍ਹਾਂ ਦੇ ਨੈਗੇਟਿਵ ਥਾਟਸ ਮੇਰੇ ਦਿਮਾਗ ਦੇ ਵਿੱਚ ਆਉਂਦੇ ਨੇ, ਤਾਂ ਵਿਚਾਰ ਆਉਂਦੇ ਨਹੀਂ ਹੁੰਦੇ ਕਿਤੋਂ। ਜੋ ਪਹਿਲਾਂ ਆਦਤਾਂ ਅਸੀਂ ਕਮਾ ਲਈਆਂ, ਜਿੱਥੋਂ ਸਾਨੂੰ ਸਵਾਦ ਆਉਂਦਾ ਸੀ, ਜਿਹੜੇ ਰਸ ਅਸੀਂ ਬਾਰ-ਬਾਰ ਆਪਣੇ ਦਿਮਾਗ ਦੇ ਵਿੱਚ ਜਿਹੜੇ ਥਾਟਸ ਸੋਚੇ ਨੇ, ਹੁਣ ਸਾਡੀ ਆਦਤ ਬਣ ਚੁੱਕਿਆ, ਸਾਡੇ ਕਰਮ ਬਣ ਚੁੱਕੇ ਨੇ, ਤਾਂ ਕਰਕੇ ਉਹ ਧੱਕੇ ਨਾਲ ਸਾਡੇ ਵੱਲ ਨੂੰ ਆਉਂਦੇ ਨੇ ਤੇ ਸਾਨੂੰ ਫਿਰ ਉਹ ਧੱਕੇ ਨਾਲ ਉਹਨਾਂ ਰਸਾਂ ਦੇ ਵਿੱਚ ਲਿਜਾਂਦੇ ਨੇ, ਉਹਨਾਂ ਸਵਾਦਾਂ ਦੇ ਵਿੱਚ ਲਿਜਾਂਦੇ ਨੇ ਜਿਹੜੇ ਪਹਿਲਾਂ ਸਵਾਦ ਅਸੀਂ ਆਪਣੇ ਮਨ ਨੂੰ, ਆਪਣੇ ਬੋਡੀ ਨੂੰ ਦਿੱਤੇ ਹੁੰਦੇ ਨੇ। ਤੇ ਹੁਣ ਇਹ ਵਿਚਾਰ ਫਿਰ ਜੇ ਆਉਂਦੇ ਨੇ ਤਾਂ ਇਹ ਆਉਂਦੇ ਰਹਿਣਗੇ। ਕਿਉਂ? ਕਿਉਂਕਿ ਇੱਕ ਥਾਂ ਤੇ ਅਸੀਂ ਬਾਣੀ ਅੰਦਰ ਇਹ ਵੀ ਪੜ੍ਹਦੇ ਹਾਂ ਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਹੁਣ ਇਹਨਾਂ ਪੰਕਤੀਆਂ ਦੇ ਅਰਥ ਕਈ ਵਾਰ ਇਦਾਂ ਕੀਤੇ ਜਾਂਦੇ ਨੇ ਕਿ ਮਨੁੱਖ ਦੇ ਨੱਕ ਦੇ ਵਿੱਚ ਨੱਥ ਹੈ ਤੇ ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ ਹੁੰਦਾ ਉੱਥੇ ਜਾ ਕੇ ਮਨੁੱਖ ਖਾਂਦਾ ਹੈ। ਪਰ ਇਹਨਾਂ ਪੰਕਤੀਆਂ ਦੇ ਅਰਥ ਆਪ ਬੜੇ ਧਿਆਨ ਦੇ ਨਾਲ ਸਮਝਿਓ। ਇੱਥੇ ਇਹ ਨੇ ਕਿ ਮਨੁੱਖ ਦੇ ਨੱਕ ਦੇ ਵਿੱਚ ਪਰਮਾਤਮਾ ਦੇ ਹੁਕਮ ਰੂਪੀ ਨੱਥ ਪਾਈ ਹੋਈ ਹੈ ਤੇ ਕਿਰਤ ਧੱਕੇ ਦੇ, ਕਿਰਤ ਦਾ ਅਰਥ ਹੁੰਦਾ ਹੈ ਸੁਭਾਅ। ਮਨੁੱਖ ਦਾ ਜਿਹੜਾ ਸੁਭਾਅ ਹੈ ਜਿਸ ਤਰ੍ਹਾਂ ਦਾ ਉਹ ਬਣਾ ਲੈਂਦਾ ਹੈ, ਫਿਰ ਮਨੁੱਖ ਉੱਥੇ ਧੱਕੇ ਨਾਲ ਵੀ ਉਹਦਾ ਮਨ ਉਹਨੂੰ ਪਚਾ ਦਿੰਦਾ ਹੈ। ਜਿਸ ਮਨੁੱਖ ਨੂੰ ਕਾਮ ਵਾਸ਼ਨਾਵਾਂ ਦੇ ਵਿੱਚੋਂ ਰਸ ਮਿਲਦਾ ਹੈ, ਉਹ ਕਾਮ ਵਾਸ਼ਨਾਵਾਂ ਵੱਲ ਜਾਏਗਾ, ਉਹ ਕਾਮ ਦੀਆਂ ਵਾਸ਼ਨਾਵਾਂ ਨੂੰ ਪੂਰਾ ਕਰੇਗਾ। ਜਿਸ ਨੂੰ ਲੋਭ ਦੇ ਵਿੱਚੋਂ ਰਸ ਮਿਲਦਾ ਹੈ, ਧੋਖੇ ਧੜੀਆਂ ਕਰਕੇ ਰਸ ਮਿਲਦਾ ਹੈ, ਉਹ ਕਰੇਗਾ ਕਿਉਂਕਿ ਧਨ ਕਮਾਉਣਾ ਹੈ। ਜਿਸ ਨੂੰ ਅਹੰਕਾਰ ਦੇ ਵਿੱਚੋਂ ਰਸ ਮਿਲਦਾ ਹੈ, ਉਹਦਾ ਸੁਭਾਅ ਉਹਨੂੰ ਧੱਕੇ ਮਾਰੇਗਾ। ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਇਹਦਾ ਅਰਥ ਹੈ ਫਿਰ ਜਿੱਥੇ ਜਿੱਥੇ ਦਾਣੇ ਮਨੁੱਖ ਜਿੱਥੇ ਲੱਗਦਾ ਹੈ ਕਿ ਮੇਰਾ ਇੱਥੋਂ ਕਾਮ ਵਾਸ਼ਨਾ ਪੂਰੀ ਹੋ ਜਾਏਗੀ, ਇੱਥੋਂ ਲੋਭ ਪੂਰਾ ਹੋ ਜਾਊਗਾ, ਉੱਥੇ ਉੱਥੇ ਉਹ ਦਾਣੇ ਫਿਰ ਚੁਗਦਾ ਜਾਂਦਾ ਹੈ। ਇਹ ਵਿਚਾਰ ਆਉਂਦੇ ਰਹਿਣਗੇ, ਪਰ ਇਹਨਾਂ ਨੂੰ ਬਦਲਿਆ ਕਿਵੇਂ ਜਾ ਸਕਦਾ ਹੈ? ਗੁਰਬਾਣੀ ਨੂੰ ਪੜ੍ਹ ਕੇ, ਗੁਰਬਾਣੀ ਨੂੰ ਜਦੋਂ ਅਸੀਂ ਲਗਾਤਾਰ ਪੜ੍ਹਦੇ ਰਹਾਂਗੇ, ਲਗਾਤਾਰ ਗੁਰਬਾਣੀ ਦੇ ਨਾਲ ਜੁੜੇ ਰਹਾਂਗੇ, ਤਾਂ ਇਹ ਵਿਚਾਰ ਕਦੇ ਆਉਣੇ ਬੰਦ ਨਹੀਂ ਹੁੰਦੇ। ਜੇ ਕੋਈ ਮਨੁੱਖ ਇਹ ਕਹਿੰਦਾ ਹੈ ਕਿ ਵਿਚਾਰ ਆਉਣੇ ਬੰਦ ਹੋ ਜਾਂਦੇ ਤਾਂ ਉਹ ਝੂਠ ਬੋਲਦਾ ਹੈ। ਵਿਚਾਰ ਆਉਣੇ ਬੰਦ ਨਹੀਂ ਹੁੰਦੇ। ਸਾਡਾ ਮਨ ਇਹ ਸਮਝ ਜਾਂਦਾ ਏ ਕਿ ਹੁਣ ਗੁਰਬਾਣੀ ਨਾਲ ਜੁੜ ਕੇ ਇਹਨਾਂ ਨੂੰ ਮੈਂ ਆਪਣੇ ਕੰਟਰੋਲ ਦੇ ਵਿੱਚ ਰੱਖ ਸਕਦਾ ਹਾਂ। ਇਹ ਕਦੇ ਆਉਣੇ ਵੀ ਬੰਦ ਨਹੀਂ ਹੋਣਗੇ, ਕੋਈ 90 ਸਾਲ ਦਾ ਵੀ ਹੋ ਜੇ, ਕੋਈ 80 ਸਾਲ ਦਾ ਵੀ ਹੋ ਜੇ, ਬੰਦ ਨਹੀਂ ਆਉਣੇ ਹੁੰਦੇ। ਇਹ ਹੁੰਦਾ ਹੈ ਕਿ ਜਦੋਂ ਆਉਂਦੇ ਨੇ ਤਾਂ ਸਾਡੇ ਕੰਟਰੋਲ ਦੇ ਵਿੱਚ ਹੋ ਜਾਂਦੇ ਨੇ, ਸਾਡੇ ਤੇ ਪ੍ਰਭਾਵ ਨਹੀਂ ਪਾਉਂਦੇ। ਫਿਰ ਸਾਨੂੰ ਸਮਝ ਆ ਜਾਂਦਾ ਹੈ ਕਿ ਕਾਮ ਕ੍ਰੋਧ ਕਾਇਆ ਕੋ ਗਾਲੈ, ਕਿ ਜਿਹੜੇ ਕਾਮ ਤੇ ਕ੍ਰੋਧ ਦੇ ਪ੍ਰਤੀ ਵਿਚਾਰ ਨੇ, ਇਹਨਾਂ ਨੇ ਮੇਰੇ ਸਰੀਰ ਨੂੰ ਖਰਾਬ ਕਰ ਦੇਣਾ ਹੈ, ਸਰੀਰ ਨੂੰ ਗਾਲ ਦੇਣਾ ਹੈ। ਵਿਚਾਰ ਕਿਤੋਂ ਆਉਂਦੇ ਨਹੀਂ ਹਨ, ਅਸੀਂ ਖੁਦ ਸੋਚਦੇ ਹਾਂ। ਉਦਾਹਰਨ ਦੇ ਤੌਰ ਤੇ ਹੁਣ ਮੈਂ ਤੁਹਾਨੂੰ ਕਹਾਂ ਕਿ ਤੁਸੀਂ ਹੁਣ ਸੋਚਣਾ ਬੰਦ ਕਰ ਦਿਓ, ਆਪਣੇ ਮਨ ਨੂੰ ਕਹੋ ਕਿ ਕੁਝ ਨਾ ਸੋਚੇ। ਆਪਾਂ ਕੁਝ ਸੈਕਿੰਡ ਦੇ ਲਈ ਇਦਾਂ ਕਰ ਲੈਂਦੇ ਹਾਂ, ਮਨ ਕੁਝ ਨਹੀਂ ਸੋਚੇਗਾ। ਤੁਸੀਂ ਸੋਚਿਆ, ਇਸ ਤਰ੍ਹਾਂ ਫੀਲ ਕੀਤਾ, ਤਾਂ ਮਨ ਦਾ ਸਾਰਾ ਫੋਕਸ, ਮਨ ਦਾ ਸਾਰਾ ਧਿਆਨ ਕਿੱਥੇ ਹੋ ਗਿਆ ਕਿ ਮੈਂ ਕੁਝ ਵੀ ਨਹੀਂ ਸੋਚਣਾ, ਕੋਈ ਵੀ ਵਿਚਾਰ ਆਪਣੇ ਦਿਮਾਗ ਦੇ ਵਿੱਚ ਨਹੀਂ ਲਿਆਉਣਾ। ਜਿੱਥੋਂ ਸਾਨੂੰ ਰਸ ਮਿਲਦਾ ਹੈ, ਉਹ ਵਿਚਾਰ ਅਸੀਂ ਜਾਣਬੁੱਝ ਕੇ ਲਿਆਂਦੇ ਨੇ ਪਹਿਲਾਂ ਆਪਣੇ ਅੰਦਰ, ਤਾਂ ਕਰਕੇ ਸਾਨੂੰ ਉਹ ਰਸ ਹੁਣ ਖਿੱਚ ਕੇ ਲੈ ਕੇ ਜਾਂਦਾ ਹੈ ਧੱਕੇ ਦੇ ਨਾਲ। ਤਾਂ ਬਾਬਾ ਕਬੀਰ ਜੀ ਇਸ ਗੱਲ ਦੇ ਬਾਬਤ ਸਾਨੂੰ ਇੱਕ ਥਾਂ ਤੇ ਸਮਝਾਉਂਦੇ ਨੇ ਕਿ ਜੇ ਮਨੁੱਖ ਤੂੰ ਬਾਹਰੀ ਤੌਰ ਤੇ ਲੜਾਈ ਝਗੜੇ ਕਰਦਾ ਏ, ਲੋਕਾਂ ਦੇ ਨਾਲ ਲੜਦਾ ਏ, ਝਗੜਦਾ ਏ। ਨਹੀਂ, ਕਹਿੰਦੇ ਜੇ ਲੜਨਾ ਹੈ, ਕਿਸੇ ਨੂੰ ਕੁੱਟਣਾ ਹੈ, ਤਾਂ ਕੂਟਣ ਸੋਏ ਜੋ ਮਨ ਕੋ ਕੂਟੈ। ਕਹਿੰਦੇ ਕੁੱਟਣਾ ਤਾਂ ਆਪਣੇ ਮਨ ਨੂੰ ਕੁੱਟ, ਕੁੱਟ ਕੁੱਟ ਮਨ ਕਸਵੱਟੀ ਲਾਏ, ਤੇ ਕੁੱਟ ਕੁੱਟ ਕੇ ਇਸ ਮਨ ਨੂੰ ਸੱਚ ਦੀ ਕਸਵੱਟੀ ਤੇ ਲਾ। ਇਹ ਭੱਜੇਗਾ, ਇਹ ਉੱਠੇਗਾ। ਜਿਵੇਂ ਬਾਬਾ ਕਬੀਰ ਜੀ ਇੱਕ ਥਾਂ ਤੇ ਵੀ ਕਹਿੰਦੇ ਨੇ, ਕਬੀਰ ਮਨ ਪੰਖੀ ਭਇਓ, ਉੱਡੇ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਹੀ ਫਲ ਖਾਏ। ਇਹ ਮਨ ਉੱਡਦਾ ਏ। ਕਦੇ ਵਾਰ ਦੇਖੋ ਆਪ ਆਪਾਂ ਪਾਠ ਕਰੀਏ, ਜਦੋਂ ਕਦੇ ਗੁਰਦੁਆਰਾ ਸਾਹਿਬ ਜਾਈਏ ਤਾਂ ਸਾਡਾ ਮਨ ਉੱਥੇ ਨਹੀਂ ਹੁੰਦਾ, ਸਾਡਾ ਮਨ ਕਿਤੇ ਬਾਹਰ ਹੁੰਦਾ ਏ, ਜਾਂ ਤੇ ਸੰਸਾਰੀ ਕੁਝ ਫਿਕਰਾਂ, ਘਰ ਦੀਆਂ ਪਰੇਸ਼ਾਨੀਆਂ, ਜਾਂ ਕੋਈ ਹੋਰ ਬਾਹਰੀ ਤੌਰ ਤੇ ਸੰਸਾਰਕ ਕੰਮਾਂ ਕਾਰਾਂ ਦੇ ਵਿੱਚ, ਤੇ ਜਾਂ ਫਿਰ ਕੋਈ ਵਾਸ਼ਨਾਵਾਂ ਦੇ ਵਿੱਚ ਸਾਡਾ ਮਨ ਹੁੰਦਾ ਹੈ। ਤੇ ਇਸੇ ਹੀ ਤਰ੍ਹਾਂ ਜੇ ਅਸੀਂ ਇਹਨੂੰ ਬਚਣਾ ਚਾਹੁੰਦੇ ਹਾਂ ਤਾਂ ਸਾਨੂੰ ਗੁਰਬਾਣੀ ਦਾ ਹੀ ਓਟ ਆਸਰਾ ਲੈਣਾ ਪੈਣਾ ਹੈ, ਕਿਉਂਕਿ ਗੁਰਬਾਣੀ ਅੰਦਰ ਅਸੀਂ ਇਹ ਵੀ ਪੰਕਤੀ ਪੜ੍ਹਦੇ ਹਾਂ, ਮਨ ਖੁਟਹਰ ਤੇਰਾ ਨਹੀਂ ਵਿਸਾਸਾ, ਤੂੰ ਮਹਾ ਉਦਮਾਤਾ, ਖਰ ਕਾ ਪੈਖਰ ਤਉ ਛੁਟੈ ਜੋ ਉੱਪਰ ਲਾਦਾ। ਹੁਣ ਵੇਖੋ, ਕਹਿੰਦੇ ਮਨਾ ਤੇਰਾ ਕੋਈ ਭਰੋਸਾ ਨਹੀਂ ਹੈ, ਮਨ ਖੁਟਹਰ ਤੇਰਾ ਨਹੀਂ ਵਿਸਾਸਾ, ਤੇਰੇ ਤੇ ਕੋਈ ਵਿਸ਼ਵਾਸ ਥੋੜਾ ਹੈ। 1 ਮਿੰਟ ਦੇ ਵਿੱਚ ਮਨਾ ਕਹਿੰਦੇ ਤੂੰ ਚੰਗਾ ਬਣ ਕੇ ਬੈਠ ਜਾਂਦਾ ਏ, 5 ਮਿੰਟਾਂ ਦੇ ਬਾਅਦ ਹੀ ਤੂੰ ਕਾਮੀ, ਕ੍ਰੋਧੀ, ਲੋਭੀ, ਅਹੰਕਾਰੀ ਵੀ ਹੋ ਜਾਂਦਾ ਏ। ਤਾਂ ਮਨ ਦਾ ਕਦੇ ਭਰੋਸਾ ਨਹੀਂ ਕੀਤਾ ਜਾ ਸਕਦਾ। ਇੱਕ ਅਗਲੀ ਉਦਾਹਰਨ ਦਿੱਤੀ, ਕਹਿੰਦੇ ਖਰ, ਖਰ ਹੁੰਦਾ ਹੈ ਗਧਾ। ਕਹਿੰਦੇ ਗਧੇ ਦਾ ਜਿਹੜਾ ਉਹਦੇ ਬੰਨਿਆ ਹੁੰਦਾ ਗਿੱਟੇ ਨੂੰ ਕਿ ਉਹ ਇੱਕ ਥਾਂ ਤੇ ਖੜਾ ਰਹੇ, ਕਹਿੰਦੇ ਉਹ ਉਦੋਂ ਬਦਲਦਾ ਏ ਜਦੋਂ ਉਹ ਉਹਦੇ ਉੱਪਰ ਭਾਰ ਲੱਦ ਦਿੱਤਾ ਜਾਂਦਾ ਏ। ਇਸੇ ਹੀ ਤਰ੍ਹਾਂ ਮਨ ਦੇ ਉੱਪਰ ਸਾਨੂੰ ਚੰਗਿਆਈਆਂ ਦਾ, ਗੁਰੂ ਦੇ ਗਿਆਨ ਦਾ, ਗੁਰੂ ਦੀ ਵਡਿਆਈ ਦਾ ਭਾਰ ਲੱਦਣਾ ਪੈਣਾ ਏ। ਜੇ ਇਹ ਭਾਰ ਚੱਕਿਆ ਜਾਏਗਾ ਤਾਂ ਇਹ ਮਨ ਕਦੇ ਵੀ ਸਥਿਰ ਨਹੀਂ ਹੋਏਗਾ, ਟਿਕੇਗਾ ਨਹੀਂ, ਗੁਰੂ ਦੀ ਬਾਣੀ ਦੇ ਅਨੁਸਾਰ ਨਹੀਂ ਚੱਲੇਗਾ। ਸੋ ਮੈਂ ਅਖੀਰ ਤੇ ਇਹੋ ਹੀ ਗੱਲ ਕਹਿਣੀ ਚਾਹੂੰਗਾ ਕਿ ਮਨ ਦੇ ਅੰਦਰ ਵਿਚਾਰ ਪੰਜਾਂ ਵਿਕਾਰਾਂ ਦੇ ਪ੍ਰਤੀ ਹਮੇਸ਼ਾ ਆਉਂਦੇ ਰਹਿਣੇ ਨੇ, ਜੀਵਨ ਦੇ ਐਂਡ ਤੱਕ ਆਉਣਗੇ। ਹਾਂ, ਪਰ ਇੱਕ ਕੰਮ ਹੋ ਜਾਏਗਾ, ਪਰ ਜਦੋਂ ਵੀ ਆਉਣਗੇ ਸਾਡੇ ਕੰਟਰੋਲ ਦੇ ਵਿੱਚ ਰਹਿਣਗੇ, ਸਾਡੇ ਅੰਡਰ ਰਹਿਣਗੇ, ਅਸੀਂ ਆਪਣੇ ਵਿਚਾਰਾਂ ਦੇ ਅੰਡਰ ਨਹੀਂ ਰਹਾਂਗੇ। ਤੇ ਜੇ ਅਸੀਂ ਇਹਨਾਂ ਦੇ ਅਧੀਨ ਹੋ ਜਾਂਦੇ ਹਾਂ ਤਾਂ ਸਾਡੇ ਵਿਚਾਰ ਜਿਵੇਂ ਸਾਥੋਂ ਚਾਹੁੰਦੇ ਨੇ ਉਹ ਕਰਾਉਂਦੇ ਨੇ, ਫਿਰ ਸਾਡਾ ਮਨ ਦਾ ਵੀ ਇਹਨਾਂ ਤੇ ਵੱਸ ਨਹੀਂ ਚੱਲਦਾ, ਕਿਉਂਕਿ ਮਨ ਉਹਨਾਂ ਵਿਚਾਰਾਂ ਦੇ ਪ੍ਰਤੀ ਸਵਾਦ ਲੈਂਦਾ ਹੈ, ਰਸ ਲੈਂਦਾ ਹੈ। ਤਾਂ ਕਰਕੇ ਆਪਣੇ ਆਪ ਦੇ ਵਿਚਾਰਾਂ ਨੂੰ ਕੰਟਰੋਲ ਕਰਨ ਦਾ ਇੱਕੋ ਇੱਕ ਸਾਡੇ ਹੱਥ ਦੇ ਵਿੱਚ ਸਾਧਨ ਹੈ, ਉਹ ਹੈ ਗੁਰਬਾਣੀ। ਕਿਉਂਕਿ ਮਨ ਦੇ ਵਿਚਾਰਾਂ ਨੂੰ ਕੰਟਰੋਲ ਕਰਨ ਦੇ ਲਈ ਸਾਨੂੰ ਬਹੁਤ ਉੱਦਮ ਕਰਨਾ ਪੈਂਦਾ, ਯਤਨ ਕਰਨਾ ਪੈਂਦਾ ਹੈ। ਤੇ ਸਾਡੀ ਸੁਰਤ ਦੇ ਵਿੱਚ ਵਿਚਾਰਾਂ ਦੀ ਹੀ ਇੱਕ ਖੇਡ ਹੈ, ਵਿਚਾਰਾਂ ਦਾ ਹੀ ਇੱਕ ਬਣਤਰ ਹੈ, ਉਹਨੂੰ ਹੀ ਮਨ ਕਹਿੰਦੇ ਨੇ। ਤੇ ਗੁਰਬਾਣੀ ਅੰਦਰ ਇੱਕ ਥਾਂ ਤੇ ਅਸੀਂ ਇਹ ਵੀ ਪੜ੍ਹਦੇ ਹਾਂ, ਜਿੱਥੇ ਗੁਰਬਾਣੀ ਦੇ ਅੰਦਰ ਇਹ ਸਮਝਾਇਆ ਹੈ ਗੁਰੂ ਪਾਤਸ਼ਾਹ ਨੇ ਕਿ ਜਿਹੜਾ ਮਨ ਹੈ ਇਹ ਉਸ ਅਕਾਲ ਪੁਰਖ ਪਰਮਾਤਮਾ ਦਾ ਰੂਪ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੇ ਮਨਾ, ਤੂੰ ਉਸ ਪਰਮਾਤਮਾ ਦਾ ਰੂਪ ਹੈ, ਇਸ ਕਰਕੇ ਉਸ ਨੂੰ ਪਛਾਣ, ਉਹਦੇ ਵਰਗਾ ਬਣ, ਤਾਂ ਹੀ ਵਿਚਾਰ ਕਾਬੂ ਦੇ ਵਿੱਚ ਹੋ ਸਕਦੇ ਨੇ। ਤੇ ਬਾਹਰੀ ਤੌਰ ਤੇ ਆਪਾਂ ਜਿਵੇਂ ਜਪਜੀ ਸਾਹਿਬ ਦੇ ਆਰੰਭਤਾ ਤੇ ਪੜ੍ਹਦੇ ਹਾਂ ਕਿ ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਜੇ ਬੰਦਾ ਜ਼ੁਬਾਨ ਤੋਂ ਚੁੱਪ ਕਰ ਜਾਏ ਪਰ ਮਨ ਨਹੀਂ ਚੁੱਪ ਹੁੰਦਾ। ਮਨ ਤੇ ਜੇ ਅਸੀਂ ਸੌਂ ਵੀ ਜਾਈਏ ਫਿਰ ਵੀ ਚੁੱਪ ਨਹੀਂ ਹੁੰਦਾ, ਉਹ ਨਿਰੰਤਰ ਵਿਚਾਰ ਚੱਲਦੇ ਰਹਿੰਦੇ ਨੇ, ਕਿਉਂਕਿ ਸਾਡੇ ਸੁਰਤ ਅੰਦਰ ਵਿਚਾਰਾਂ ਦੀ ਹੀ ਖੇਡ ਹੈ।
ਜ਼ਿੰਦਗੀ ਇੱਕ ਵਿਚਾਰ ਹੈ, ਜ਼ਿੰਦਗੀ ਇੱਕ ਥਾਟ ਹੈ, ਜ਼ਿੰਦਗੀ ਹੀ ਫੁਰਨਿਆਂ ਦੀ ਖੇਡ ਹੈ। ਤਾਂ ਕਰਕੇ ਸਾਨੂੰ ਸਾਡੇ ਵਿਕਾਰਾਂ ਨੂੰ ਆਪਣੇ ਅਧੀਨ ਕਰਨਾ ਪੈਣਾ ਹੈ। ਜੇ ਅਸੀਂ ਇਹਨਾਂ ਦੇ ਅਧੀਨ ਰਹਾਂਗੇ ਤਾਂ ਅਸੀਂ ਜ਼ਿੰਦਗੀ ਵਿੱਚ ਕੁਝ ਵੀ ਕਰ ਨਹੀਂ ਪਾਵਾਂਗੇ। ਇਸੇ ਨੂੰ ਹੀ ਅਸੀਂ ਕਹਿੰਦੇ ਹਾਂ ਮਨ ਜੀਤੈ ਜਗ ਜੀਤ। ਮਨ ਨੂੰ ਜਿੱਤਣਾ ਮਤਲਬ ਆਪਣੇ ਵਿਚਾਰਾਂ ਨੂੰ ਜਿੱਤ ਲੈਣਾ, ਨੈਗੇਟਿਵ ਥਾਟਸ ਨੂੰ ਜਿੱਤਣਾ, ਉਹਨਾਂ ਨੂੰ ਆਪਣੇ ਅੰਡਰ ਰੱਖਣਾ, ਨਾ ਕਿ ਉਹਨਾਂ ਦੇ ਅਧੀਨ ਆਉਣਾ। ਸੋ I hope ਕਿ ਤੁਹਾਨੂੰ ਇਹ ਸਾਰੀਆਂ ਗੱਲਾਂ ਸਮਝ ਆਈਆਂ ਹੋਣਗੀਆਂ। ਜੇ ਫਿਰ ਵੀ ਕੋਈ ਗੱਲ ਸਮਝ ਨਹੀਂ ਆਈ ਤਾਂ ਤੁਸੀਂ ਆਪਣਾ ਕਮੈਂਟ ਜ਼ਰੂਰ ਕਰੋ, ਤਾਂ ਕਿ ਮੈਂ ਤੁਹਾਨੂੰ ਹੋਰ ਇਸ ਦੇ ਪ੍ਰਤੀ ਵੀਡੀਓਜ਼ ਬਣਾ ਕੇ ਸਮਝਾ ਪਾਵਾਂ, ਦੱਸ ਪਾਵਾਂ ਜਿੰਨੇ ਕਿ ਮੈਨੂੰ ਨੌਲੇਜ ਗਿਆਨ ਹੈ। ਸੋ ਆਪ ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰਨਾਂ ਤੱਕ ਵੀ ਗੁਰਬਾਣੀ ਦਾ ਸਹੀ ਗਿਆਨ ਅਰਥ ਪਹੁੰਚੇ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।